ਨਮਸਕਾਰ, ਅਸਲਾਮ ਅਲੈਕਮ, ਸਤਿ ਸ੍ਰੀ ਅਕਾਲ। ਮੈਂ ਹਾਂ Kanwar Sandhu, ਤੁਹਾਡਾ ਅੱਜ ਦੇ ਹੈਲੋ ਪੰਜਾਬ ਸ਼ੋਅ ਦੇ ਵਿੱਚ ਬਹੁਤ-ਬਹੁਤ ਸਵਾਗਤ। ਇਹ ਸ਼ੋਅ ਅਸੀਂ ਇੰਡੀਅਨ ਟਾਈਮ ਮੁਤਾਬਕ ਸੋਮਵਾਰ ਤੋਂ ਸ਼ੁੱਕਰਵਾਰ ਸ਼ਾਮ ਸੱਤ ਤੋਂ ਅੱਠ ਵਜੇ ਤੁਹਾਡੀ ਸੇਵਾ 'ਚ ਪੇਸ਼ ਕਰਦੇ ਹਾਂ। ਇਹਨੂੰ ਤੁਸੀਂ YouTube ਤੇ Facebook ਦੇ ਉੱਪਰ ਲਾਈਵ ਦੇਖ ਵੀ ਸਕਦੇ ਜੇ ਤੇ ਇਹਦੇ 'ਚ ਹਿੱਸਾ ਵੀ ਲੈ ਸਕਦੇ ਜੇ, ਇਹਦੇ 'ਚ ਕਾਲ ਵੀ ਕਰ ਸਕਦੇ ਜੇ ਔਰ ਤੁਸੀਂ YouTube ਔਰ Facebook ਦੇ ਉੱਪਰ ਵਿਸ਼ੇ ਦੇ ਸੰਬੰਧਿਤ ਕਮੈਂਟਸ ਵੀ ਪੋਸਟ ਕਰ ਸਕਦੇ ਜੇ। ਸਾਡੀ ਕੋਸ਼ਿਸ਼ ਹੁੰਦੀ ਹੈ ਕਿ ਇਸ ਪ੍ਰੋਗਰਾਮ ਦੇ ਵਿੱਚ ਕਿਸੇ ਨਾ ਕਿਸੇ ਇੰਪੋਰਟੈਂਟ ਇਸ਼ੂ ਤੇ ਜੋ ਉਸ ਦਿਨ ਦਾ ਜਾਂ ਉਹਨਾਂ ਦਿਨਾਂ ਦਾ ਕਰੰਟ ਇਵੈਂਟ ਹੁੰਦਾ ਵਾ, ਮਸਲਾ ਹੁੰਦਾ ਵਾ, ਉਹਦੇ ਤੇ ਗੱਲਬਾਤ ਕਰੀਏ, ਉਹਦਾ ਬੈਕਗ੍ਰਾਉਂਡ ਦੇਈਦਾ ਵਾ, ਕੁਝ ਵੀਡੀਓਜ਼ ਪਲੇ ਕਰੀਦੀਆਂ ਵਾ ਔਰ ਫਿਰ ਤੁਹਾਡੀਆਂ ਕਾਲਸ ਲਈਦੀਆਂ ਔਰ ਐਂਡ ਦੇ ਵਿੱਚ ਮੈਂ ਆਪਣਾ ਐਨਾਲਿਸਿਸ ਸ਼ੇਅਰ ਕਰਦਾ। ਘੰਟੇ ਦਾ ਪ੍ਰੋਗਰਾਮ ਹੈ, ਸੋ ਸਾਡੀ ਗੁਜ਼ਾਰਿਸ਼ ਆ ਕਿ ਪੂਰਾ ਪ੍ਰੋਗਰਾਮ ਜ਼ਰੂਰ ਸੁਣਿਓ ਔਰ ਐਂਡ ਦੇ ਵਿੱਚ ਜਿਹੜਾ ਐਨਾਲਿਸਿਸ ਆ ਉਹਦੇ ਤੱਕ ਉਹਦਾ ਵੀ ਇੰਤਜ਼ਾਰ ਜ਼ਰੂਰ ਕਰਿਓ। ਮੇਰੀ ਕੋਸ਼ਿਸ਼ ਹੁੰਦੀ ਆ ਕਿ ਉਹਦੇ 'ਚ ਸਾਰੀ ਗੱਲਬਾਤ ਦਾ ਜਿਹੜਾ ਨਿਚੋੜ ਆ ਔਰ ਮੇਰਾ ਆਪਣਾ ਵਿਊ ਪੁਆਇੰਟ ਹੈ ਜਿਹੜਾ, ਉਹ ਤੁਹਾਡੇ ਨਾਲ ਮੈਂ ਸਾਂਝਾ ਕਰ ਸਕਾਂ। ਤੁਹਾਡਾ ਆਪਣਾ ਸ਼ੋਅ ਆ, ਕਾਲ ਕਰ ਸਕਦੇ ਜੇ, ਕਾਲ ਇਨ ਸ਼ੋਅ ਆ, ਲੇਕਿਨ ਮੇਰੀ ਗੁਜ਼ਾਰਿਸ਼ ਆ ਕਿ ਪਹਿਲੇ ਦਸ ਬਾਰਾਂ ਮਿੰਟ ਕਾਲ ਨਾ ਕਰਿਓ, ਹਾਲੀ ਅਸੀਂ ਵੀਡੀਓਜ਼ ਪਲੇ ਕਰਨੀਆਂ ਵਾ। ਜਦੋਂ ਅਸੀਂ ਤੁਹਾਡੀ ਕਾਲਸ ਐਕਸਪੈਕਟ ਕਰਾਂਗੇ, ਦੋ ਨੰਬਰ ਤੁਹਾਡੀ ਸਕਰੀਨ ਤੇ ਆਪੇ ਹੀ ਅਸੀਂ ਫਲੈਸ਼ ਕਰ ਦਿਆਂਗੇ, ਉਦੋਂ ਤੁਹਾਨੂੰ ਪਤਾ ਲੱਗ ਜੂਗਾ ਤੁਸੀਂ ਹੁਣ ਕਾਲ ਕਰ ਸਕਦੇ ਜੇ। ਇੱਕ ਅਮਰੀਕਾ ਦਾ ਨੰਬਰ ਹੈ ਤੇ ਇੱਕ ਚੰਡੀਗੜ੍ਹ ਦਾ ਨੰਬਰ ਹੈ। ਅੱਗੇ ਵਧਣ ਤੋਂ ਪਹਿਲਾਂ ਮੈਂ ਗੁਜ਼ਾਰਿਸ਼ ਕਰਨੀ ਚਾਹੁੰਦਾ ਵਾਂ, ਅੱਗੇ ਵੀ ਮੈਂ ਕਈ ਵਾਰ ਇਹ ਗੁਜ਼ਾਰਿਸ਼ ਕੀਤੀ ਆ ਕਿ ਸਾਡੀ ਕੋਸ਼ਿਸ਼ ਹੈ ਇਸ ਚੈਨਲ ਦੇ ਜ਼ਰੀਏ, ਇਸ ਪ੍ਰੋਗਰਾਮ ਦੇ ਜ਼ਰੀਏ ਕਿ ਇੱਕ ਅੱਛੀ ਨਿਰਪੱਖ ਵਿਚਾਰ ਚਰਚਾ ਤੁਹਾਡੇ ਨਾਲ ਸਾਂਝੀ ਕਰ ਸਕੀਏ, ਜਿਹਦੇ 'ਚ ਅਸੀਂ ਤੁਹਾਨੂੰ ਵੀ ਸ਼ਾਮਲ ਕਰ ਸਕੀਏ। ਇਹਦੇ ਵਾਸਤੇ ਤੁਹਾਡੇ ਸਹਿਯੋਗ ਦੀ ਲੋੜ ਆ। ਜੇ ਤੁਹਾਨੂੰ ਸਾਡਾ ਚੈਨਲ ਚੰਗਾ ਲੱਗੇ ਜਿਹਦੇ ਤਹਿਤ ਅਸੀਂ ਇਹ ਪ੍ਰੋਗਰਾਮ ਲੈ ਕੇ ਆਏ, ਤਾਂ ਇਹਨੂੰ ਸਬਸਕ੍ਰਾਈਬ ਕਰੋ ਔਰ ਸਾਡੇ ਇਸ ਸ਼ੋਅ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਤੁਹਾਡੇ ਹੌਸਲਾ ਅਫਜ਼ਾਈ ਨਾਲ ਅਸੀਂ ਹੋਰ ਵੀ ਪ੍ਰੋਗ ਬਿਹਤਰ ਪ੍ਰੋਗਰਾਮਿੰਗ ਜਿਹੜੀ ਆ ਲਿਆ ਸਕਾਂਗੇ। ਅੱਜ ਇੱਕ ਬਹੁਤ ਹੀ ਘਿਨਾਉਣੀ ਘਟਨਾ ਦੀ ਗੱਲ ਕਰਨ ਜਾ ਰਿਹਾ ਹਾਂ। ਪੰਜਾਬ ਨਾਲ ਸੰਬੰਧਿਤ ਨਹੀਂ, ਇਹ Kashmir ਨਾਲ ਸੰਬੰਧਿਤ ਹੈ, ਇਨਸਾਨੀਅਤ ਨਾਲ ਸੰਬੰਧਿਤ ਹੈ। ਕੱਲ੍ਹ ਦੁਪਹਿਰ ਤੋਂ ਬਾਅਦ ਇੱਕ ਬਹੁਤ ਘਿਨਾਉਣੀ ਘਟਨਾ Kashmir ਦੇ ਜਿਹੜਾ ਇਲਾਕਾ ਵਾ Pahalgam ਇਲਾਕਾ ਜਿਹੜਾ ਟੂਰਿਸਟ ਇਲਾਕਾ ਵਾ, ਉੱਥੇ ਹੋਈ। ਉੱਥੇ ਅੱਤਵਾਦੀ ਹਮਲੇ ਦੇ ਵਿੱਚ ਸਤਾਈ ਸੈਲਾਨੀ ਜਿਹੜੇ ਟੂਰਿਸਟ ਨੇ ਉਹ ਮਾਰ ਦਿੱਤੇ ਗਏ। ਇਹ ਮੁਲਕ ਦੇ ਵੱਖ-ਵੱਖ ਥਾਵਾਂ ਤੋਂ ਛੁੱਟੀ ਮਨਾਉਣ ਵਾਸਤੇ ਆਏ ਹੋਏ ਸਨ। ਇਹ ਜਗ੍ਹਾ ਜਿਹੜੀ ਆ ਇਹ Pahalgam ਦੇ ਕੋਲ ਹੈ ਬੈਸਾਰਨ, ਇਹਨੂੰ ਸਵਿਟਜ਼ਰਲੈਂਡ ਵੀ ਕਿਹਾ ਜਾਂਦਾ ਵਾ। ਬਹੁਤ ਸੋਹਣੀ ਜਗ੍ਹਾ ਵਾ ਜਿੱਥੇ ਲੋਕੀ ਖੁਸ਼ੀਆਂ ਮਨਾਉਣ, ਛੁੱਟੀ ਕੱਟਣ ਆਏ ਹੋਏ ਸਨ। ਅੱਤਵਾਦੀਆਂ ਨੇ ਅਚਾਨਕ ਢਾਈ ਤਿੰਨ ਵਜੇ ਉਹਨਾਂ ਤੇ ਹਮਲਾ ਕੀਤਾ, ਸਤਾਈ ਲੋਕਾਂ ਨੂੰ ਚੁਣ-ਚੁਣ ਕੇ ਉਹਨਾਂ ਨੇ ਮਾਰਿਆ ਔਰ ਉੱਥੇ ਉਹੀ ਜਿਹੜੀ ਖੁਸ਼ੀਆਂ ਸੀ, ਖੁਸ਼ੀਆਂ ਦਾ ਮਾਹੌਲ ਜਿਹੜਾ ਸੀ ਉਹ ਸ਼ੋਕ ਦੇ ਵਿੱਚ ਬਦਲ ਗਿਆ। ਦੀ ਰੈਜ਼ਿਸਟੈਂਸ ਫਰੰਟ ਨਾਂ ਦੀ ਇੱਕ ਜਥੇਬੰਦੀ ਆ ਜੋ ਲਸ਼ਕਰ ਤੋਇਬਾ ਦੀ ਇੱਕ ਨਾਲ ਸੰਬੰਧਿਤ ਆ, ਉਹਨੇ ਇਸ ਘਟਨਾ ਦੀ ਜ਼ਿੰਮੇਵਾਰੀ ਲਈ ਆ। ਇਸ ਮਰਨ ਵਾਲਿਆਂ ਦੇ ਵਿੱਚ ਬਹੁਤ ਸਾਰੇ ਬਿਜ਼ਨਸਮੈਨ ਸਨ, ਕੋਈ ਬੈਂਗਲੌਰ ਤੋਂ ਆਇਆ ਸੀ, ਕੋਈ ਹੋਰ ਸਾਊਥ ਤੋਂ ਆਏ ਹੋਏ ਸਨ, ਕੋਈ ਦਿੱਲੀ ਤੋਂ ਆਏ ਹੋਏ ਸਨ, ਕੁਝ ਪੰਜਾਬ ਹਰਿਆਣਾ ਦੇ ਵੀ ਸਨ। ਉਹਦੇ 'ਚ ਇੱਕ ਹਰਿਆਣਾ ਦਾ ਇੱਕ ਨੇਵਲ ਆਫੀਸਰ ਵੀ ਸ਼ਾਮਲ ਸੀ ਜਿਹਦੀ ਹਫ਼ਤਾ ਪਹਿਲਾਂ ਹੀ ਸ਼ਾਦੀ ਹੋਈ ਸੀ। ਸੋ ਤੁਸੀਂ ਅੰਦਾਜ਼ਾ ਲਾ ਲਓ ਵੀ ਇਹ ਕਿੰਨੀ ਘਿਨਾਉਣੀ ਘਟਨਾ ਵਾ। ਬਿਨਾਂ ਵਜ੍ਹਾ ਬੇਗੁਨਾਹ ਲੋਕ ਜਿਹੜੇ ਨੇ ਉਹ ਅੱਤਵਾਦੀਆਂ ਨੇ ਮਾਰ ਦਿੱਤੇ ਨੇ। ਮੇਰਾ ਖਿਆਲ ਹੈ ਕਿ ਸ਼ਾਇਦ ਦੋ ਹਜ਼ਾਰ ਉੱਨੀ ਪੁਲਵਾਮਾ ਜਿਹੜਾ ਹਮਲਾ ਸੀ, ਆਤਮਘਾਤੀ ਹਮਲਾ ਸੀ ਸੀ ਆਰ ਪੀ ਐਫ ਦੇ ਉੱਤੇ ਉਹ ਕੀਤਾ ਗਿਆ ਸੀ, ਜਿਹਦੇ ਚਾਲੀ ਸੀ ਆਰ ਪੀ ਐਫ ਦੇ ਜਵਾਨ ਮਾਰੇ ਗਏ ਸਨ। ਉਸ ਤੋਂ ਬਾਅਦ ਇਹ ਸਭ ਤੋਂ ਵੱਡਾ ਅੱਤਵਾਦੀ ਹਮਲਾ ਵਾ। ਅੱਤਵਾਦੀਆਂ ਨੇ ਪ੍ਰਧਾਨ ਮੰਤਰੀ ਮੋਦੀ ਨੂੰ ਬੁਰਾ ਭਲਾ ਵੀ ਕਿਹਾ ਔਰ ਲੋਕਾਂ ਨੂੰ ਪੁੱਛਿਆ ਵੀ ਤੁਹਾਡਾ ਨਾਂ ਕੀ ਆ, ਉਹਨਾਂ ਦੀ I D ਪਹਿਚਾਣ ਪੁੱਛੀ ਔਰ ਕੁਝ ਲੋਕਾਂ ਨੂੰ ਉਹਨਾਂ ਨੇ ਧਰਮ ਦੇ ਆਧਾਰ ਦੇ ਉੱਤੇ ਅੱਡ ਕਰਕੇ ਮਾਰਿਆ। ਹਾਲਾਂਕਿ ਇਹਦੇ ਵਿੱਚ ਜਿਹੜੇ ਮਰੇ ਆ ਉਹਨਾਂ ਦੇ ਵਿੱਚ ਇੱਕ ਮੁਸਲਮਾਨ ਵੀ ਸ਼ਾਮਲ ਆ, ਲੇਕਿਨ ਬਹੁਤੇ ਲੋਕ ਜਿਹੜੇ ਸੀ ਨਾਨ ਮੁਸਲਿਮਸ ਨੂੰ ਉਹਨਾਂ ਨੇ ਚੁਣ ਕੇ ਮਾਰਿਆ। ਬਹੁਤ ਮੰਦਭਾਗੀ ਗੱਲ ਆ। ਅੱਜ ਅਸੀਂ ਜਿਹੜਾ ਵਿਸ਼ੇ ਤੇ ਗੱਲਬਾਤ ਕਰਨੀ ਆ ਉਹ ਹੈ ਕਿ ਕੀ ਇਸ ਹਮਲੇ ਦੇ ਪਿੱਛੇ ਇੰਟੈਲੀਜੈਂਸ ਤੇ ਸੁਰੱਖਿਆ ਫੇਲਿਅਰ ਸੀ, ਸੁਰੱਖਿਆ ਦੀ ਚੂਕ ਸੀ। ਇਹਦੇ ਤੇ ਆਪਾਂ ਅੱਜ ਗੱਲਬਾਤ ਕਰਾਂਗੇ। ਕੀ ਸਰਕਾਰ ਵੱਲੋਂ ਕੀਤਾ ਜਾ ਸਕਦਾ ਸੀ ਜੋ ਸਰਕਾਰ ਨੇ ਨਹੀਂ ਕੀਤਾ। ਅਮਿਤ ਸ਼ਾਹ ਇਹ ਹਮਲੇ ਤੋਂ ਜਲਦ ਬਾਅਦ ਜਲਦੀ ਬਾਅਦ ਸ੍ਰੀਨਗਰ ਪਹੁੰਚ ਗਏ। ਉਹਨਾਂ ਨੇ ਉੱਥੇ ਮੀਟਿੰਗ ਲਈ, ਜਿਹੜੇ ਪੀੜਿਤ ਪਰਿਵਾਰ ਸੀ, ਜਿਹੜੇ ਬਚੇ ਹੋਏ ਸਨ, ਉਹਨਾਂ ਨਾਲ ਗੱਲਬਾਤ ਕੀਤੀ। ਦਸ ਲੱਖ ਰੁਪਈਆ ਵੀ ਅਨਾਉਂਸ ਕੀਤਾ ਐਕਸ ਗ੍ਰੇਸ਼ੀਆ ਗ੍ਰਾਂਟ ਜਿਹੜੀ ਆ ਪੀੜਿਤ ਪਰਿਵਾਰਾਂ ਨੂੰ। ਉਸ ਇਲਾਕੇ ਦੀ ਘੇਰਾਬੰਦੀ ਕੀਤੀ ਗਈ ਆ ਔਰ ਇਲਾਕੇ ਦੀ ਘੇਰਾਬੰਦੀ ਤੋਂ ਬਾਅਦ ਉੱਥੇ ਜ਼ੋਰਾਂ ਸ਼ੋਰਾਂ ਨਾਲ ਇਹ ਅੱਤਵਾਦੀਆਂ ਦੀ ਭਾਲ ਜਿਹੜੀ ਆ ਉਹ ਇਸ ਵੇਲੇ ਚੱਲ ਰਹੀ ਆ। ਪ੍ਰਧਾਨ ਮੰਤਰੀ ਮੋਦੀ ਜੋ ਵਿਦੇਸ਼ੀ ਦੌਰੇ ਤੇ ਸਨ, ਵਿਦੇਸ਼ੀ ਦੌਰਾ ਛੱਡ ਕੇ ਵਾਪਸ ਆ ਗਏ। ਉਹਨਾਂ ਨੇ ਆਉਂਦਿਆਂ ਹੀ ਏਅਰਪੋਰਟ ਤੇ ਹੀ ਮੀਟਿੰਗ ਲਈ ਔਰ ਦੇਖਦੇ ਹਾਂ ਕਿ ਕੀ ਹੁਣ ਨੀਤੀ ਬਣਾਈ ਜਾਂਦੀ ਹੈ ਇਸ ਮਸਲੇ ਨਾਲ ਨਜਿੱਠਣ ਵਾਸਤੇ। ਦੇਸ਼ ਵਿਦੇਸ਼ ਤੋਂ ਹਰ ਪਾਸਿਓਂ ਹਰ ਮਜ਼ਹਬ ਦੇ ਲੋਕਾਂ ਤੋਂ ਸ਼ੋਕ ਸੰਗੀਤ ਸੰਦੇਸ਼ ਆ ਰਹੇ ਨੇ ਔਰ ਲੋਕਾਂ ਨੂੰ ਹਾਲੇ ਵੀ ਲੋਕ ਸ਼ੌਕ ਦੇ ਵਿੱਚ ਨੇ ਵੀ ਇਹੋ ਜਿਹੀ ਘਟਨਾ ਕਿਵੇਂ ਵਾਪਰ ਸਕਦੀ ਹੈ। ਮੇਰੀ ਗੁਜ਼ਾਰਿਸ਼ ਹੈ ਕਿ ਅਸੀਂ ਦੋ ਤਿੰਨ ਹਾਲੀ ਵੀਡੀਓਜ਼ ਪਲੇ ਕਰਨੇ ਆ। ਜੇ ਕੋਈ ਸੱਜਣ ਜੁੜੇ ਹੋਏ ਨੇ ਤਾਂ ਉਹਨਾਂ ਨੂੰ ਮੇਰੀ ਗੁਜ਼ਾਰਿਸ਼ ਹੈ ਕਿ ਦਸ ਮਿੰਟ ਬਾਅਦ ਕਾਲ ਕਰਿਓ। ਅਸੀਂ ਕੁਝ ਪਹਿਲਾਂ ਵੀਡੀਓਜ਼ ਪਲੇ ਕਰਨੀ ਚਾਹੁੰਦੇ ਤਾਂ ਕਿ ਤੁਸੀਂ ਸਮਝ ਸਕੋ ਕਿ ਐਗਜ਼ੈਕਟਲੀ ਹੋਇਆ ਕੀ। ਮੈਂ ਦੱਸ ਰਿਹਾ ਵਾਂ ਕਿ ਬੈਸਾਰਨ ਜਗ੍ਹਾ ਵਾ ਜਿੱਥੇ ਇਹ ਘਟਨਾ ਵਾਪਰੀ ਆ, Pahalgam ਦੇ ਕੋਲ ਆ। Pahalgam ਆਪ ਇੱਕ ਬਹੁਤ ਖੂਬਸੂਰਤ ਜਗ੍ਹਾ ਵਾ ਔਰ ਉੱਥੇ ਖੁਸ਼ੀ ਦਾ ਮਾਹੌਲ ਸੀ। ਇੱਕ ਵੀਡੀਓ ਜਿਹੜੀ ਨਿਕਲ ਕੇ ਆਈ ਆ ਜਿਹਦੇ 'ਚ ਇੱਕ ਕਪਲਸ ਮੰਜੂਨਾਥ ਰਾਓ ਕਰਨਾਟਕਾ ਤੋਂ ਆਏ ਹੋਏ ਸਨ, ਉਹ ਤੇ ਉਹਦੀ ਵਾਈਫ, ਉਹ ਕਿਵੇਂ ਇੱਕ ਕਿਸ਼ਤੀ ਦੇ ਵਿੱਚ ਬੈਠੇ ਨੇ, ਦੱਸ ਰਹੇ ਨੇ ਅਸੀਂ ਕਿੰਨੇ ਖੁਸ਼ ਹਾਂ, ਔਰ ਕੁਝ ਦੇਰ ਬਾਅਦ ਜਿਹੜਾ ਮੰਜੂਨਾਥ ਰਾਏ ਆ, ਆਦਮੀ ਆ ਜਿਹੜਾ, ਉਹਨੂੰ ਮਾਰ ਦਿੱਤਾ ਜਾਂਦਾ। ਦੇਖੋ ਖੁਸ਼ੀ ਦਾ ਮਾਹੌਲ ਕਿਵੇਂ ਬਾਅਦ ਦੇ ਵਿੱਚ ਇਸ ਸ਼ੋਕ ਦੇ ਵਿੱਚ ਬਦਲ ਜਾਂਦਾ।
मैं मंजुनाथ शिवमोगा कर्नाटक से। हम इंडियन ट्रैवल स्टोर्स में बुक करके Kashmir प्रवास में आए हैं। अ, अब हमारा Kashmir टूर का दूसरा दिन है।
कल हम बोट रहे बोट हाउस में ठहरे थे। बोट हाउस तो बहुत अच्छा था। अ, अब हम शिकारा राइड कर रहे हैं।
शिकार राइड कर रहे हैं Kashmir में।
शिकारा राइड करवा रहे हैं मोहम्मद रफीक जी और हमारा सब टूर ऑर्गेनाइज किया है काजल अ, ठाकुर जी, इंडियन ट्रैवल स्टोर से।
बहुत अच्छा लगा, बहुत अच्छा सर्विस। धन्यवाद, thank you.
Thank you Kajal Kajal ma'am.
ਕਹਿ ਰਹੇ ਨੇ ਅਸੀਂ ਕਿੰਨੇ ਖੁਸ਼ ਹਾਂ, ਸ਼ਿਕਾਰੇ ਦੇ ਵਿੱਚ ਬੈਠੇ ਹੋਏ ਆ, ਔਰ ਥੋੜੀ ਦੇਰ ਬਾਅਦ ਹੀ ਉੱਥੇ ਆ ਬਹੁਤ ਸੀਰੀਅਸ ਘਟਨਾ ਜਿਹੜੀ ਆ ਵਾਪਰ ਜਾਂਦੀ ਆ। ਜਿਹੜੇ ਲੋਕਲਸ ਨੇ, ਕਿਉਂਕਿ ਉਹ ਸਾਰੇ ਟੂਰਿਜ਼ਮ ਸੈਰ ਸਪਾਟੇ ਤੇ ਸੈਲਾਨੀਆਂ ਤੇ ਡਿਪੈਂਡ ਕਰਦੇ ਆ, ਇਹ ਰੋਜ਼ੀ ਰੋਟੀ ਉਹਨਾਂ ਦੀ ਇਸੇ 'ਚ ਹੀ ਆ, ਉਹਨਾਂ ਨੇ ਗੁੱਸੇ ਦਾ ਇਜ਼ਹਾਰ ਕੀਤਾ ਵੀ ਕੀ ਹੋਇਆ ਇਸ ਤਰ੍ਹਾਂ ਬੇਗੁਨਾਹ ਲੋਕਾਂ ਨੂੰ, ਸਾਡੇ ਜਿਹੜੇ ਗੈਸਟ ਆ ਉਹਨਾਂ ਨੂੰ ਕਿਉਂ ਮਾਰਿਆ ਗਿਆ। ਉਹਨਾਂ ਨੇ ਫਿਰ ਕੈਂਡਲ ਲਾਈਟ ਮਾਰਚ ਕੱਢਿਆ ਸ਼ਾਮ ਨੂੰ, ਉਹਦੀ ਇੱਕ ਝਲਕ ਤੁਹਾਨੂੰ ਦਿਖਾਉਣ ਲੱਗੇ।
सारे जहां से अच्छा। अभी इधर जमा होने का मकसद, जो हमने अभी ये कैंडल मार्च किया है, हमारे यहाँ जमा होने का मकसद जो आज Pahalgam में terror attack हुआ है, हम पूरे Pahalgam की तरफ से इसकी पुरजोर मजम्मत करते हैं। जिसने भी ये बुजदिली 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 से बुजदिलाना हमला किया है, हम Pahalgam के बाशिंदे, पहले हम हिंदुस्तान के बाशिंदे हैं, उसके बाद हम कश्मीरी हैं। हम उस उसकी तरफ से, अपने Pahalgam के अवाम की तरफ से इस बुजदिलाना हमले का पुरजोर मजम्मत करते हैं। जिसने भी ये आज ये बुजदिलाना हमला टूरिस्ट पे किया है, ये टूरिस्ट पे अटैक नहीं है, ये पूरी इंसानियत पे अटैक है। आज इंसानियत का कत्ल हुआ है। जो We want justice! We want justice! मजलूमों का कत्ल
हम गम में सब मुब्तला है। हमारे आंखें आंखों में आंसू नहीं है, हम खुश हुए हैं, हमने कुछ भी नहीं खाया है, इसलिए कि जो मेहमानों से आज जो गद्दारी हुई है, ये कभी हम बर्दाश्त नहीं करेंगे, नहीं करेंगे।
हमारी जान है, जान है, टूरिस्ट हमारी जान है, जान है,
टूरिस्ट हमारी इनोसेंट किलिंग innocent killing, innocent killing, बंद करो, इनोसेंट किलिंग बंद करो, मजलूमों का कत्ल बंद करो, बंद करो, मजलूमों का कत्ल बंद करो, बंद करो, टूरिस्टों का।
ਕੀ ਇਸ ਘਟਨਾ ਪਿੱਛੇ ਇੰਟੈਲੀਜੈਂਸ ਫੇਲਿਅਰ ਸੀ, ਸੁਰੱਖਿਆ ਫੇਲਿਅਰ ਸੀ? ਇਹ ਅੱਜ ਦਾ ਮਸਲਾ ਵਾ। ਹਾਲੀ ਕਾਈਂਡਲੀ ਪੰਜ ਮਿੰਟ ਕਾਲ ਨਾ ਕਰਿਓ, ਮੈਂ ਹਾਲੀ ਇੱਕ ਦੋ ਵੀਡੀਓਜ਼ ਹਾਲੀ ਹੋਰ ਵੀ ਪਲੇ ਕਰਨੀਆਂ ਵਾ। ਮਾਲਵਿੰਦਰ ਸਿੰਘ ਮਾਲੀ ਸਾਡੇ ਨਾਲ ਫੇਸਬੁੱਕ ਤੇ ਜੁੜੇ ਨੇ, ਉਹ ਕਹਿ ਰਹੇ ਨੇ ਮੋਦੀ ਸਰਕਾਰ ਲਈ ਵਹਿਸ਼ੀ ਜ਼ੁਲਮ ਵਧਾਉਣ ਦਾ ਬਹਾਨਾ ਵਾ, ਜੰਮੂ Kashmir ਦੀ ਸੂਬੇ ਵਜੋਂ ਹੋਂਦ ਖਤਮ ਕਰਕੇ ਤੇ ਕਬਰਾਂ ਵਰਗੀ ਸ਼ਾਂਤੀ ਨੂੰ ਵਿਕਾਸ ਦਾ ਮਾਹੌਲ ਵਜੋਂ ਉਚਾਉਣਾ ਵੀ ਚੁਆਤੀ ਲਾਉਣ ਵਾਲਾ ਮਾਹੌਲ ਪੈਦਾ ਕਰਨ ਵਾਲਾ ਹੈ। ਕੁਲਦੀਪ ਸਿੰਘ ਦੁਬਾਰਾ ਦੁਬਾਰਾ ਕਾਲ ਕਰ ਰਹੇ ਆ, ਮੈਂ ਉਹਨਾਂ ਦੀ ਕਾਲ ਕੱਟ ਰਿਹਾ ਵਾਂ ਕਿਉਂਕਿ ਹਾਲੀ ਮੈਂ ਗੁਜ਼ਾਰਿਸ਼ ਕਰ ਰਿਹਾ ਵਾਂ ਵੀ ਕਾਈਂਡਲੀ ਕਾਲ ਨਾ ਕਰੋ। ਕੁਲਵੰਤ ਸਿੰਘ ਦਾ ਕਮੈਂਟ ਆਇਆ ਵਾ ਕਿ ਇਹ ਚੂਕ ਨਹੀਂ, ਕੰਮ ਏਜੰਸੀਆਂ ਦਾ ਵਾ, ਜਿਵੇਂ ਚਿੱਟੀ ਸਿੰਘਪੁਰਾ ਵਿੱਚ ਇਹੋ ਜਿਹਾ ਵਾਕਿਆ ਹੋਇਆ ਸੀ, ਅਫਸੋਸ ਕੀ ਵਿਚਾਰੀ ਆਮ ਜਨਤਾ ਇਸ ਸਿਆਸਤ ਦੀ ਭੇਂਟ ਚੜ ਜਾਂਦੀ ਹੈ। ਕੁਲਵੰਤ ਸੰਧੂ ਜੀ, ਮੈਂ ਇੱਥੇ ਇਹ ਕਹਿਣਾ ਚਾਹੁੰਦਾ ਵਾਂ ਵੀ ਦ ਰੈਜ਼ਿਸਟੈਂਸ ਫਰੰਟ ਨਾਂ ਦੀ ਜਥੇਬੰਦੀ ਨੇ ਇਹਦੀ ਜ਼ਿੰਮੇਵਾਰੀ ਲਈ ਆ ਔਰ ਉਹਨਾਂ ਨੇ ਕਿਹਾ ਵਾ ਕਿ ਅਸੀਂ ਇਹ ਕਾਰਾ ਜਿਹੜਾ ਵਾ ਇਹ ਕੀਤਾ ਵਾ। ਸੋ ਆਪਾਂ ਸਭ ਕੁਝ ਕਈ ਵਾਰ ਏਜੰਸੀਆਂ ਤੇ ਬਲੇਮ ਕਰ ਦਿੰਦੇ ਆ, ਪਰ ਥੋੜਾ ਸੋਚ ਸਮਝ ਕੇ ਕਮੈਂਟ ਕਰੀਏ ਕਿਉਂਕਿ ਬਹੁਤ ਸੰਗੀਨ ਮਸਲਾ ਵਾ ਜਿਹਦੇ ਤੇ ਆਪਾਂ ਅੱਜ ਗੱਲਬਾਤ ਕਰ ਰਹੇ ਹਾਂ। ਜੇ ਕੋਈ ਇਨਫੋਰਮੇਸ਼ਨ ਹੈ ਤੇ ਜਾਣਕਾਰੀ ਦਿਓ, ਅੰਦਾਜ਼ੇ ਨਾ ਕਾਈਂਡਲੀ ਲਾਈਏ। ਬਹੁਤ ਸੰਗੀਨ ਮਸਲਾ ਵਾ, ਸਤਾਈ ਅਠਾਈ ਜਾਨਾਂ ਚਲੀਆਂ ਗਈਆਂ ਵਾ, ਪੰਦਰਾਂ ਵੀਹ ਬੰਦੇ ਜ਼ਖਮੀ ਆ। ਸੋ ਇੱਥੇ ਅੰਦਾਜ਼ਾ ਨਾ ਲਾਈਏ ਆਪਾਂ। ਕਈ ਲੋਕੀ ਆਪਣੇ ਮਾਈਂਡ ਦੇ ਵਿੱਚ ਆਪਣੀ ਫਰੇਮ ਬਣਾਇਆ ਹੁੰਦਾ ਵੀ ਅਸੀਂ ਇਹਨੂੰ ਹੀ ਬਲੇਮ ਕਰਨਾ ਵਾ, ਉਹ ਨਾ ਕਰੀਏ ਜੇ ਨਾ ਜਾਣਕਾਰੀ ਕੋਈ ਹੋਵੇ। ਔਰ ਮੈਂ ਫਿਰ ਗੁਜ਼ਾਰਿਸ਼ ਕਰ ਰਿਹਾ ਕਿ ਹਾਲੀ ਕਾਲ ਨਾ ਕਰਿਓ ਕਿਉਂਕਿ ਮੈਂ ਹਾਲੀ ਦੋ ਵੀਡੀਓਜ਼ ਹੋਰ ਪਲੇ ਕਰਨੇ ਆ। ਕੁਲਵੰਤ ਸਿੰਘ, ਕੁਲਦੀਪ ਸਿੰਘ ਜਿਹੜੇ ਸਾਡੇ ਨਾਲ ਜੁੜ ਰਹੇ ਨੇ, ਉਹਨਾਂ ਨੂੰ ਮੈਂ ਗੁਜ਼ਾਰਿਸ਼ ਕਰਨਾ ਚਾਹੁੰਦਾ ਵੀ ਹਾਲੀ ਕਾਈਂਡਲੀ ਕਾਲ ਨਾ ਕਰੋ। ਹਾਲੀ ਮੈਂ ਪੰਜ ਸੱਤ ਮਿੰਟ ਕਾਲ ਨਹੀਂ ਲੈ ਸਕਣੀ, ਹਾਲੀ ਕਾਈਂਡਲੀ ਕਾਲ ਨਾ ਕਰੋ, ਮੈਂ ਹਾਲੀ ਵੀਡੀਓਜ਼ ਪਲੇ ਕਰਨੇ ਆ। ਬਲਬੀਰ ਸਿੰਘ ਗਿੱਲ ਕਹਿ ਰਹੇ ਨੇ ਕਿ ਇਹਨੂੰ ਕੰਪੇਅਰ ਕਰ ਸਕਦੇ ਹਾਂ ਆਪਾਂ ਜਿਵੇਂ ਹਮਸ ਨੇ ਇਜ਼ਰਾਈਲ ਦੇ ਉੱਤੇ ਹਮਲਾ ਕੀਤਾ ਸੀ, ਇੰਟੈਲੀਜੈਂਸ ਫੇਲਿਅਰ ਨੂੰ ਨਜ਼ਾਰਾ। ਇਹ ਜਿਹੜਾ ਜੀਓਪੋਲੀਟੀਕਲ ਸਿਸਟਮ ਇਸ ਵੇਲੇ ਬਣਿਆ ਹੋਇਆ ਸਾਊਥ ਈਸਟ ਏਸ਼ੀਆ ਦਾ, ਉਹਦਾ ਇਹ ਨਤੀਜਾ ਵਾ। ਇੰਦਰਜੀਤ ਭਾਗੀ ਕੇ ਕਹਿ ਰਹੇ ਨੇ ਕਿ ਘਰ ਬੈਠਿਆਂ ਬੜਾ ਸੌਖਾ ਵਾ ਕਿ ਇਹ ਸ਼ਾਇਦ ਇੰਟੈਲੀਜੈਂਸ ਤੇ ਸਿਕਿਉਰਿਟੀ ਫੇਲਿਅਰ ਸੀ, ਪਰ ਸਾਡੀਆਂ ਏਜੰਸੀਆਂ ਨੂੰ ਹੋਰ ਜ਼ਿਆਦਾ ਸੁਚੇਤ ਹੋਣਾ ਪਊਗਾ, ਹੋਰ ਉਹਨਾਂ ਨੂੰ ਇਹੋ ਜਿਹੇ ਮੌਕੇ ਵਾਸਤੇ ਵਿਜੀਲੈਂਟ ਹੋਣਾ ਪਵੇਗਾ। ਕੰਵਰਬੀਰ ਸਿੰਘ ਕਹਿ ਰਹੇ ਨੇ ਵਾਕਈ ਇੰਟੈਲੀਜੈਂਸ ਫੇਲਿਅਰ ਸੀ, ਸ਼ੌਕਿੰਗ ਇਨਸੀਡੈਂਟ ਆ। ਜਗੀਰ ਸਿੰਘ ਕੈਰੋਂ ਕਹਿ ਰਹੇ ਨੇ ਬਹੁਤ ਨਿੰਦਣਯੋਗ ਘਟਨਾ ਵਾ। ਸਿਸਟਰਸ ਰਿਐਕਸ਼ਨ ਆਈਡੀ ਤੋਂ ਕਮੈਂਟ ਆਇਆ ਕਿ ਇੰਡੀਆ ਨੂੰ ਹੁਣ ਪਾਕਿਸਤਾਨ ਵਾਪਸ ਇੰਡੀਆ 'ਚ ਮਿਲਾ ਦੇਣਾ ਚਾਹੀਦਾ ਵਾ, ਬਹੁਤ ਕੁਰਬਾਨੀਆਂ ਹੋ ਗਈਆਂ। ਸਿਸਟਰਸ ਰਿਐਕਸ਼ਨ ਭੈਣ ਜੀ, ਇਹ ਇੰਨਾ ਸੌਖਾ ਨਹੀਂ ਹੁੰਦਾ ਕਿਸੇ ਮੁਲਕ ਦੀ ਹੋਂਦ ਖਤਮ ਕਰਨਾ। ਤਾਂ ਮੈਂ ਫਿਰ ਗੁਜ਼ਾਰਿਸ਼ ਕਰਦਾ ਕਿ ਸੋਚ ਸਮਝ ਕੇ ਕਮੈਂਟ ਕਰੀਏ ਆਪਾਂ। ਕਈ ਵਾਰਾਂ ਇਹੋ ਜਿਹੇ ਕਮੈਂਟ ਜਿਹੜੇ ਨੇ ਭੜਕਾਊ ਕਮੈਂਟ ਸਾਬਤ ਹੋ ਜਾਂਦੇ ਨੇ। ਹਰਜੀਤ ਸਰਾਂ ਕਹਿ ਰਹੇ ਨੇ Kashmir ਵਿੱਚ ਜੋ ਹੋਇਆ ਬਹੁਤ ਹੀ ਮੰਦਭਾਗਾ ਹੋਇਆ, ਅਫਸੋਸ ਬਹੁਤ ਜ਼ਿਆਦਾ ਵਾ ਇਸ ਗੱਲ ਦਾ। ਚਰਨਜੀਤ ਸਿੰਘ ਸ਼ੈਲੀ ਕਹਿ ਰਹੇ ਨੇ ਜਦ ਕਿ ਉੜੀ ਸੈਕਟਰ ਦੇ ਪਾਰ ਇੰਟੈਲੀਜੈਂਸ ਨੂੰ ਖਬਰਾਂ ਮਿਲ ਰਹੀਆਂ ਸਨ, ਪਰ ਇੱਥੋਂ ਦੀ ਸ਼ਾਇਦ ਖਬਰ ਨਹੀਂ ਸੀ। ਰਾਜਨ ਸੈਣੀ ਕਹਿ ਰਹੇ ਨੇ ਕੋਈ ਵੀ ਹਮਲਾ ਅਗਰ ਕਾਮਯਾਬ ਹੁੰਦਾ ਹੈ ਤਾਂ ਇਹ ਸੁਰੱਖਿਆ ਏਜੰਸੀਆਂ ਦੀ ਚੂਕ ਤਾਂ ਮੰਨੀ ਹੀ ਜਾਵੇਗੀ। ਨਾਈਸ ਗਾਇ ਆਈਡੀ ਤੋਂ ਕਮੈਂਟ ਆ ਕਿ ਬਹੁਤ ਮਾੜਾ ਵਾਕਿਆ ਵਾ, ਜਿਹੜੇ ਗੁਨਾਹਗਾਰ ਨੇ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ, ਔਰ ਕਿਸ ਜਿਵੇਂ ਕਿਸੇ ਕਈ ਪਾਰਟੀਆਂ ਦੀ IT cell ਇਹਦਾ ਨਜਾਇਜ਼ ਫਾਇਦਾ ਲਾਉਣ ਦੀ ਕੋਸ਼ਿਸ਼ ਕਰ ਰਿਹਾ, ਉਹ ਬਹੁਤ ਅਫਸੋਸਨਾਕ ਹੈ। ਨਾਈਸ ਗਾਏ ਤੋਂ ਕਮੈਂਟ ਆਇਆ ਕਿ ਮੇਰੇ ਭੈਣ ਭਰਾ ਜਿਹੜੇ ਨੇ ਉਹ Kashmir ਕਈ ਸਾਲ ਪਹਿਲਾਂ ਗਏ ਸੀ, ਅਸੀਂ ਵੀ ਸੋਚ ਰਹੇ ਸੀ, ਪਰ ਹੁਣ ਮੇਰਾ ਖਿਆਲ ਹੈ ਕਿ ਅਸੀਂ ਨਹੀਂ ਜਾਵਾਂਗੇ। ਕਦਰ ਸਿੰਘ ਔਲਖ ਦਾ ਵਿਚਾਰ ਹੈ ਕਿ ਇਨਸਾਨੀਅਤ ਦਾ ਘਾਣ ਹੋਇਆ ਜੀ, ਮਜ਼ਹਬ ਨਹੀਂ ਸਿਖਾਤਾ ਆਪਸ ਮੇਂ ਬੈਰ ਰੱਖਣਾ, ਹਿੰਦੀ ਹੈ ਹਮ ਵਤਨ ਹੈ ਹਿੰਦੁਸਤਾਨ ਹਮਾਰਾ। ਦਲਵੀਰ ਸਿੰਘ ਕਹਿ ਰਹੇ ਨੇ ਇੰਟੈਲੀਜੈਂਸ ਤੇ ਦੇਸ਼ ਦਾ ਇਤਨਾ ਪੈਸਾ ਖਰਚਿਆ ਜਾਂਦਾ ਹੈ ਪਰ ਕੰਮ ਜ਼ੀਰੋ ਹੁੰਦਾ ਹੈ, ਇਸ ਵਿੱਚ ਇੰਟੈਲੀਜੈਂਸ ਮੁਖੀ ਨੂੰ ਤਲਬ ਕਰਨਾ ਚਾਹੀਦਾ ਹੈ। ਵੱਖਰੇ ਵੱਖਰੇ ਕਮੈਂਟ ਆ ਰਹੇ ਨੇ। ਇਸ ਘਟਨਾ ਤੋਂ ਬਾਅਦ ਮੁਲਕ ਦੇ ਜਿਹੜੇ ਡਿਫੈਂਸ ਮੰਤਰੀ ਨੇ, ਰਕਸ਼ਾ ਮੰਤਰੀ ਨੇ ਰਾਜਨਾਥ ਸਿੰਘ, ਉਹਨਾਂ ਨੇ ਇਹਦੇ ਉੱਪਰ ਅਫਸੋਸ ਜ਼ਾਹਿਰ ਕੀਤਾ। ਸੁਣੋ ਰਾਜਨਾਥ ਸਿੰਘ ਦੀ ਜ਼ੁਬਾਨੀ ਉਹਨਾਂ ਕੀ ਕਿਹਾ।
यहां मैं भारत के दृढ़ संकल्प को दोहराना चाहूंगा कि टेररिज्म के खिलाफ हमारी जीरो टॉलरेंस की पॉलिसी है। भारत का एक एक नागरिक इस कायरतापूर्ण हरकत के खिलाफ एकजुट है। मैं इस मंच से देशवासियों को आश्वस्त करता हूं, घटना के मद्देनजर भारत सरकार वो हर कदम उठाएगी जो जरूरी और उपयुक्त होगा और हम सिर्फ उन लोगों तक नहीं पहुंचेंगे जिन्होंने इस घटना को अंजाम दिया है, हम उन तक भी पहुंचेंगे जिन्होंने पर्दे के पीछे बैठकर हिंदुस्तान की सरजमी पर ऐसी नापाक हरकतों की साजिशें रची हैं। भारत भारत एक इतनी पुरानी सभ्यता और इतना बड़ा देश है जिसको ऐसे किसी भी आतंकी गतिविधियों से किसी भी सूरत में डराया नहीं जा सकता। ऐसी हरकतों का जिम्मेदार और इसके जिम्मेदार लोगों को आने वाले कुछ ही समय में जोरदार तरीके से नजर आएगा। मैं देशवासियों को आश्वस्त करना चाहता हूं।
ਰਕਸ਼ਾ ਮੰਤਰੀ ਰਾਜਨਾਥ ਸਿੰਘ ਦਿੱਲੀ 'ਚ ਇੱਕ ਫੰਕਸ਼ਨ ਸੀ ਜਿੱਥੇ ਬੋਲ ਰਹੇ ਸਨ। ਉਹਨਾਂ ਕਿਹਾ ਕਿ ਉੱਥੋਂ ਤੱਕ ਪਹੁੰਚਾਂਗੇ ਜਿਹੜੇ ਲੋਕੀ ਇਹ ਕਰਕੇ ਗਏ ਆ ਔਰ ਜਿਹੜੇ ਉਹਨਾਂ ਦੇ ਪਿੱਛੇ ਬੈਠੇ ਨੇ, ਕਰਵਾ ਰਹੇ ਨੇ। ਇੰਦਰ ਮੋਹਨ ਸਿੰਘ ਦਾ ਕਮੈਂਟ ਫੇਸਬੁੱਕ ਤੇ ਆਇਆ ਕਿ ਬਹੁਤ ਹੀ ਬੇਦਰਦੀ ਨਾਲ ਕੀਤਾ ਗਿਆ ਕਾਂਡ ਹੈ, ਬਹੁਤ ਹੀ ਨਿੰਦਣਯੋਗ ਘਟਨਾ ਹੈ। ਇੰਦਰਜੀਤ ਭਾਗੀ ਕਹਿ ਰਹੇ ਨੇ ਸਾਡੇ ਸਾਰੇ ਪਾਸੇ ਦੁਸ਼ਮਣ ਨੇ, ਅਫਗਾਨਿਸਤਾਨ, ਪਾਕਿਸਤਾਨ, ਬੰਗਲਾਦੇਸ਼, ਸਾਡੇ ਪਾਸੇ ਕੱਟੜਪੰਥੀ ਜਿਹੜੇ ਨੇ ਉਹ ਇਕੱਠੇ ਹੋ ਰਹੇ ਨੇ, ਸੋ ਸਾਨੂੰ ਬਹੁਤ ਜ਼ਿਆਦਾ ਸੁਚੇਤ ਰਹਿਣਾ ਪਵੇਗਾ। ਹਰਜੀਤ ਸਰਾਂ ਕਹਿ ਰਹੇ ਨੇ ਕਿ ਮੁਹੰਮਦ ਰਫੀ ਦਾ ਗੀਤ ਯਾਦ ਆਉਂਦਾ ਵਾ, ਨਾ ਹਿੰਦੂ ਬਣੇਗਾ ਨਾ ਮੁਸਲਮਾਨ ਬਣੇਗਾ, ਇਨਸਾਨ ਬਣੇਗਾ, ਲੇਕਿਨ ਇੱਥੇ ਤਾਂ ਸਭ ਕੁਝ ਗਲਤ ਹੋ ਰਿਹਾ। ਕਰਨ ਹੁੰਡਲ ਮਲਸੀਆਂ ਕਹਿ ਰਹੇ ਨੇ ਪੰਜਾਬ ਵਿੱਚ ਵੀ ਹੌਲੀ ਹੌਲੀ ਮਾਹੌਲ ਖਰਾਬ ਹੋ ਰਿਹਾ ਵਾ। ਦਵਿੰਦਰ ਪੁਰੀ ਕਹਿ ਰਹੇ ਨੇ ਕਿ ਜੇ ਸੁਰੱਖਿਆ ਦੀ ਫੇਲਿਅਰ ਨਹੀਂ ਤੇ ਸਰਕਾਰ ਦੀ ਫੇਲਿਅਰ ਨਹੀਂ ਤੇ ਕਿਹਦੀ ਫੇਲਿਅਰ ਆ, ਇਹ ਦਵਿੰਦਰ ਪੁਰੀ ਪੁੱਛ ਰਹੇ ਨੇ। ਕਈ ਪਾਰਟੀਆਂ ਵੱਲੋਂ, ਕਈ ਲੀਡਰਾਂ ਵੱਲੋਂ ਇਹਦੀ ਨਿੰਦਾ ਕੀਤੀ ਗਈ ਆ। ਪੰਜਾਬ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਨੇ ਵੀ ਇਹਦੇ ਤੇ ਵੀਡੀਓ ਪਾਈ ਆ, ਉਧਰ ਸੰਜੇ ਸਿੰਘ ਆਮ ਆਦਮੀ ਪਾਰਟੀ ਦੇ ਲੀਡਰ ਨੇ ਵੀ ਇਹਦੇ ਤੇ ਵੀਡੀਓ ਪਾਈ ਆ। ਪਰ ਮੈਂ ਇੱਕ ਹੋਰ ਵੀਡੀਓ ਪਲੇ ਕਰਕੇ, ਇਹ ਹੈ ਮੁਲਕ ਮਲਿਕ ਅਰਜੁਨ ਖਰਗੇ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ, ਉਹਨਾਂ ਦੀ ਵੀਡੀਓ ਤੁਹਾਨੂੰ ਸੁਣਾ ਕੇ, ਇੱਕ ਮਿੰਟ ਦੀ ਵੀਡੀਓ ਆ, ਉਸ ਤੋਂ ਬਾਅਦ ਫਿਰ ਮੈਂ ਤੁਹਾਡੀਆਂ ਕਾਲਸ ਲੈਣੀਆਂ ਸ਼ੁਰੂ ਕਰੂੰਗਾ।
It's a very un- unfortunate incident happened in Pahalgam, Jammu and Kashmir. Dastardly killed innocent, unsuspecting tourist by terrorists in Pahalgam. Yesterday, around two thirty p m has deeply hurt, shocked and saddened us all. The Congress Party unequivocally condemns this cowardly act of terror and those responsible for it in the strongest possible terms. This attack is a direct assault on the unity and integrity of our nation. This is a direct attack on the Indian state.
The entire nation is in shock. A Pakistani terrorist organization has claimed responsibility. We must give a fitting response, and in this matter, we all are one and we will fight. But there should not be.
Mallikarjun Kharge, Congress ਦੇ ਪ੍ਰਧਾਨ, ਸੋਸ਼ਲ ਮੀਡੀਆ ਦੇ ਉੱਪਰ ਇੱਕ ਲੋਕਾਂ ਨੂੰ ਸੰਬੋਧਿਤ ਕਰ ਰਹੇ ਸਨ। ਜਸਵਿੰਦਰ ਸਿੰਘ ਦਾ ਕਮੈਂਟ ਆ ਕਿ ਆਮ ਆਵਾਮ ਕਰ ਵੀ ਕੀ ਸਕਦਾ ਵਾ, ਸਿਰਫ ਭਾਣਾ ਹੀ ਮੰਨਣਾ ਪੈਂਦਾ ਵਾ। ਸਤਨਾਮ ਸਿੰਘ ਧਾਮੀ ਕਹਿ ਰਹੇ ਨੇ ਸਾਰਿਆਂ ਨੂੰ ਇਕੱਠੇ ਹੋਣ ਦੀ ਲੋੜ ਆ, ਜਿਹੜੇ ਪੀੜਤ ਪਰਿਵਾਰ ਨੇ ਉਹਨਾਂ ਨੂੰ ਉਹਨਾਂ ਨੂੰ ਉਹਨਾਂ ਨਾਲ ਹਮਦਰਦੀ ਪ੍ਰਗਟ ਕਰਨ ਦੀ ਲੋੜ ਆ। ਪਰ ਅਫਸੋਸ ਆ ਕਿ ਇਸ ਕੇਸ ਦੇ ਵਿੱਚ ਮੀਡੀਆ ਤੋਂ ਲੋਕਾਂ ਨੂੰ ਪਤਾ ਲੱਗਾ, ਸਰਕਾਰੀ ਅਫਸਰਾਂ ਤੋਂ ਦੇ ਦੱਸਣ ਤੋਂ ਵੀ ਪਹਿਲੋਂ। ਮਾਲਵਿੰਦਰ ਸਿੰਘ ਮਾਲੀ ਨੇ ਬੜੀ ਡੂੰਘੀ ਗੱਲ ਕੀਤੀ। ਉਹ ਕਹਿ ਰਹੇ ਨੇ Kashmir ਤੇ ਪੰਜਾਬ ਅੰਦਰ ਕੇਂਦਰ ਵੱਲੋਂ ਕੁਝ ਵੱਡਾ ਹੋਣ ਦੀ ਸੰਭਾਵਨਾ ਦੇ ਅਸਰ ਅਸਾਰ ਪੈਦਾ ਹੋ ਰਹੇ ਨੇ, ਪੀਓਕੇ ਵਿੱਚ ਭਾਰਤੀ ਫੌਜ ਦੇ ਦਖਲ ਦੀ ਵੱਧ ਸੰਭਾਵਨਾ ਹੈ। ਇਹਦਾ ਮਤਲਬ ਇਹ ਹੈ ਤੇ ਫਿਰ ਪੂਰੀ ਲੜਾਈ ਹੋ ਸਕਦੀ ਹੈ, ਜੋ ਮਾਲਵਿੰਦਰ ਸਿੰਘ ਮਾਲੀ ਕਹਿ ਰਹੇ ਨੇ। ਦੇਖਦੇ ਹਾਂ ਸਾਡੇ ਅਗਲੇ ਕਾਲਰ ਕੀ ਕਹਿਣਾ ਚਾਹੁੰਦੇ। ਹਾਂਜੀ ਭਾਈ ਸਾਹਿਬ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ।
ਮਲਹੋਤਰਾ ਜੀ, ਹੋਲਡ ਕਰੋ, ਦੋ ਕਾਲਰ ਤੁਹਾਡੇ ਤੋਂ ਪਹਿਲਾਂ ਨੇ, ਪਲੀਜ਼। ਕੁਲਦੀਪ ਸਿੰਘ ਜੀ, ਸਤਿ ਸ਼੍ਰੀ ਅਕਾਲ ਔਰ ਆਪਣੀ ਗੱਲ ਸ਼ੁਰੂ ਕਰੋ ਜੀ, ਮੈਨੂੰ ਪਤਾ ਬੜੀ ਦੇਰ ਤੋਂ ਹੋਲਡ ਕਰ ਰਹੇ ਤੁਸੀਂ
ਇਹ ਸੰਧੂ ਸਾਹਿਬ, ਤੁਸੀਂ ਵਿਸ਼ਾ ਹੀ ਇਹੋ ਜਿਹਾ ਲੈ ਕੇ ਆਉਂਦੇ ਹੋ। ਸਭ ਤੋਂ ਪਹਿਲਾਂ ਸਤਿ ਸ੍ਰੀ ਅਕਾਲ ਤੁਹਾਨੂੰ ਤੇ ਤੁਹਾਡੇ ਸਰੋਤਿਆਂ ਨੂੰ, ਸਾਰੇ ਪਰਿਵਾਰ ਨੂੰ ਸਤਿ ਸ੍ਰੀ ਅਕਾਲ
ਜੀ।
ਇਹ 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 ਵਿਸ਼ੇ ਵਾਸਤੇ ਸੰਧੂ ਸਾਹਿਬ ਤੁਸੀਂ ਦੱਸੋ ਵੀ ਤੁਸੀਂ ਤੁਹਾਡਾ ਇੰਨਾ ਪੁਰਾਣਾ ਤਜਰਬਾ, ਕਿੱਥੋਂ ਗੱਲ ਸ਼ੁਰੂ ਕਰੀਏ? ਮੈਂ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੈਂ ਤੁਹਾਡੇ ਸਰੋਤੇ, ਸੂਝਵਾਨ ਸਰੋਤੇ ਨੇ ਸਾਰੇ, ਉਹਨਾਂ ਨੂੰ ਬੇਨਤੀ ਜ਼ਰੂਰ ਕਰਾਂਗਾ ਕਿ ਜਿਹੜਾ ਵੀ ਕੋਈ ਕਮੈਂਟ ਕਰਨਾ ਹੈ, ਕੁਝ ਵੀ ਬੋਲਣਾ ਨਾ, ਤੇ ਜਾਂ ਇਹ ਕਿਉਂਕਿ ਪਲੇਟਫਾਰਮ ਜਿਹੜਾ ਉਹ ਬੜਾ ਵੱਡਾ ਹੈ ਤੇ ਸਾਨੂੰ ਬੋਲਣ ਦੀ ਆਜ਼ਾਦੀ ਦਿੰਦਾ, ਤੇ ਲੇਕਿਨ ਫਿਰ ਵੀ ਅਸੀਂ ਨਾ ਥੋੜਾ ਜਿਹਾ ਆਪਣਾ ਕਰਕੇ ਜਾਂ ਕੁਝ ਵੀ ਕਰਨੇ ਆ ਤੇ ਕਈ ਵਾਰੀ ਔਖਾ ਜਿਹਾ ਹੋ ਜਾਂਦਾ, ਜਿੱਦਾਂ ਮਜੀਠੀਏ ਜੇ ਉਹ ਮਾੜਾ ਮੋਟਾ ਕਿਸੇ ਨੇ ਕਰ ਦਿੱਤਾ ਸ਼ੇਅਰ ਜਾਂ ਕਮੈਂਟ ਹਨਾ, ਤੇ ਔਖਾ ਹੋ ਜਾਂਦਾ।
ਹਾਂ ਹਾਂ ਹੂੰ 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 ਹੂੰ
ਹਾਂਜੀ, ਮੈਂ ਹੁਣ ਤੁਹਾਡੇ ਨਾ ਤੁਹਾਡੇ ਆ ਤੁਸੀਂ ਜਿਹੜੇ ਕਮੈਂਟ ਪੜ੍ਹੇ ਸੀ, ਮੈਂ ਉਹ ਇੰਟੈਲੀਜੈਂਸ ਦੀ ਚੱਲਣਾ ਜੀ।
ਹੂੰ
ਇੰਟੈਲੀਜੈਂਸ ਦੀ ਕਹਿੰਦੇ ਵੀ ਉਹ ਜਿਹੜੀ ਨਾ ਬੜੀ ਉਹ ਹੈਗੀ ਹੈ ਕਿ ਇਹਨਾਂ ਦਾ ਕੰਮ ਵਧੀਆ ਨਹੀਂ ਹੈਗਾ। ਇਹ ਸੰਧੂ ਸਾਹਿਬ, ਤੁਸੀਂ ਬਾਹਰ ਰਹੇ ਹੋ ਸਾਰੇ ਪਾਸੇ, ਤੁਸੀਂ ਸਾਰਾ ਵਰਲਡ ਘੁੰਮੇ ਆ।
ਹੂੰ ਹੂੰ
ਨਾਈਨ ਇਲੈਵਨ ਹੋਇਆ ਸੀ ਨਾ, ਸਭ ਤੋਂ ਪਾਸ ਸੁਪਰੀਮੋ ਕੰਟਰੀ ਕਹਿੰਦੇ ਆ ਨਾ, ਕਿਉਂ ਹੋ ਗਿਆ ਉੱਥੇ?
ਹੂੰ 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 ਹੂੰ
ਇੰਟੈਲੀਜੈਂਸ ਕਿੱਥੇ ਗਈ ਸੀ?
ਹੂੰ
ਜੇ ਜੇ ਛੱਬੀ ਗਿਆਰਾਂ ਹੋ ਗਿਆ ਤੇ ਫਿਰ ਇੰਟੈਲੀਜੈਂਸ ਕਿੱਥੇ ਗਈ ਸੀ?
ਹੂੰ ਠੀਕ ਹੈ।
ਜੇ ਇਜ਼ਰਾਈਲ ਦੇ ਉੱਤੇ ਹਮਲੇ ਹੋ ਗਏ ਨੇ, ਫਿਰ ਇੰਟੈਲੀਜੈਂਸ ਕਿੱਥੇ ਗਈ ਸੀ?
ਹੂੰ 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 ਹੂੰ
ਇਹ ਵਰਲਡ ਦੇ ਵਿੱਚ ਇੱਕ ਪ੍ਰੋਬਲਮ ਹੈ, ਸਾਨੂੰ ਹੋਰ ਡਿਵੈਲਪ ਕਰਨ ਦੀ ਲੋੜ ਹੈ, ਸਾਨੂੰ ਪੁਸ਼ ਕਰਨ ਦੀ ਲੋੜ ਹੈ, ਸਾਨੂੰ ਉਹਨਾਂ ਨੂੰ ਥੱਲੇ ਸੁੱਟਣ ਦੀ ਲੋੜ ਨਹੀਂ। ਦੂਸਰੀ ਗੱਲ ਹੈ, ਹੁਣ ਮੈਂ ਤੁਹਾਡੇ ਆਵਾਂ ਇੱਥੇ ਗੱਲ ਤੇ ਕਿ ਤੁਸੀਂ ਖੜਗੇ ਸਾਹਿਬ ਦਾ ਬਿਆਨ ਸੁਣਾਇਆ।
ਇੱਕ ਮਿੰਟ ਕੁਲਦੀਪ ਜੀ, ਕੁਲਦੀਪ ਜੀ, ਇੱਕ ਕੁਲਦੀਪ ਜੀ ਇੱਕ ਮਿੰਟ ਹੋਲਡ ਕਰਿਓ।
ਪ੍ਰਧਾਨ ਮੰਤਰੀ।
ਇੰਦਰਜੀਤ ਭਾਗੀ ਕੇ ਕਹਿ ਰਹੇ ਨੇ ਕਿ Pahalgam ਵਾਕਿਆ ਉਦੋਂ ਹੋਇਆ ਜਦੋਂ ਉਪ ਰਾਸ਼ਟਰਪਤੀ ਅਮਰੀਕਾ ਦੇ ਦਿੱਲੀ ਚ ਆਏ ਹੋਏ ਨੇ। ਇਸੇ ਤਰ੍ਹਾਂ ਜਦੋਂ ਛਿੱਟੀ ਸਿੰਘਪੁਰਾ ਇਨਸੀਡੈਂਟ ਹੋਇਆ ਸੀ, ਉਦੋਂ ਰਾਸ਼ਟਰਪਤੀ ਅਮਰੀਕਾ ਦੇ ਆਏ ਹੋਏ ਸਨ। ਸੋ ਇਹ ਇੰਟੈਲੀਜੈਂਸ ਫੇਲਿਅਰ ਨਹੀਂ, ਇਹ ਪਾਕ ਪਾਕਿਸਤਾਨ ਜਿਹੜੇ ਆਪਣੇ ਕੱਟੜਵਾਦੀ ਲੋਕ ਨੇ, ਗਰੁੱਪ ਨੇ, ਉਹਨਾਂ ਦੇ ਤਹਿਤ ਇਹ ਮਸਲੇ ਨੂੰ ਯੂ ਐਨ ਏ ਤੱਕ ਪਹੁੰਚਾਉਣਾ ਚਾਹੁੰਦਾ, ਅੰਤਰਰਾਸ਼ਟਰੀ ਲੈਵਲ ਤੇ ਲੈ ਕੇ ਜਾਣਾ ਚਾਹੁੰਦਾ। ਇਹ ਇੰਦਰਜੀਤ ਭਾਗੀਕੇ ਦਾ ਕਮੈਂਟ ਆ। ਕੁਲਦੀਪ ਰਮਾਣਾ ਕਹਿ ਰਹੇ ਨੇ, ਬਹੁਤ ਬਹੁਤ ਅਫਸੋਸ, ਬੇਕਸੂਰ ਲੋਕਾਂ ਨੂੰ ਇਸ ਤਰ੍ਹਾਂ ਬੇਦਰਦੀ ਨਾਲ ਮਾਰ ਦੇਣਾ ਇਨਸਾਨੀਅਤ ਦਾ ਘਾਣ ਹੈ, ਵਾਹਿਗੁਰੂ ਇਹਨਾਂ ਨੂੰ ਸੁਮੱਤ ਬਖਸ਼ੇ। ਗੁਰਦੀਪ ਬਰਾੜ ਕਹਿ ਰਹੇ ਨੇ, ਲੋਕਾਂ ਨੂੰ ਅੱਤਵਾਦ ਦੇ ਖਿਲਾਫ ਮੂਹਰੇ ਆਉਣਾ ਚਾਹੀਦਾ ਕਿਉਂਕਿ ਕਾਫੀ ਚਿਰ ਸ਼ਾਂਤ ਰਿਹਾ, ਅਟਕਲਾਂ ਨਹੀਂ ਲਾਉਣੀਆਂ ਚਾਹੀਦੀਆਂ। ਗੁਰਪ੍ਰੀਤ ਕੰਡੋਲਾ ਕਹਿ ਰਹੇ ਨੇ, ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ, ਇਹ ਫਿਰਕੇ ਨੂੰ ਟਾਰਗੇਟ ਨਹੀਂ ਕੀਤਾ ਜਾਣਾ ਚਾਹੀਦਾ ਸੀ, ਇੱਕ ਫਿਰਕੇ ਨੂੰ ਟਾਰਗੇਟ ਨਹੀਂ ਕੀਤਾ ਜਾਣਾ ਚਾਹੀਦਾ ਸੀ। ਗੁਰਦੀਪ ਬਰਾੜ ਕਹਿ ਰਹੇ ਨੇ, ਅਮਰੀਕਾ ਵਿੱਚ ਵੀ ਹਿੰਸਕ ਹਮਲੇ ਹੋਏ ਪਿੱਛੇ ਕੁਝ ਦਿਨਾਂ ਵਿੱਚ। ਇਹ ਗੁਰਦੀਪ ਬਰਾੜ ਹੋਣਾਂ ਦੇ ਕਮੈਂਟ ਨੇ। ਬਾਕੀ ਤੁਸੀਂ ਹਰਜੀਤ ਸਰਾਂ, ਨਿਰਮਲ ਸਿੰਘ ਸੰਧੂ, ਸਤਿੰਦਰ ਮਾਹਲ, ਦਲਵੀਰ ਸਿੰਘ, ਨਾਈਸ ਗਾਇ ਆਈਡੀ ਦੇ ਕਮੈਂਟ ਵੀ ਤੁਸੀਂ YouTube ਤੇ ਵੇਖ ਸਕਦੇ ਜੇ। ਨਾਈਸ ਗਾਇ ਕਹਿ ਰਹੇ ਨੇ, ਕੋਈ ਤਕੜਾ ਐਡਮਿਨਿਸਟ੍ਰੇਟਰ ਚਾਹੀਦਾ, ਜਿਵੇਂ ਰਣਜੀਤ ਸਿੰਘ ਦਾ ਰਾਜ ਸੀ ਜਾਂ ਹਰੀ ਸਿੰਘ ਨਲੂਏ ਦਾ ਵੇਲਾ ਸੀ, ਜਦੋਂ ਤਕੜੇ ਹੱਥੀਂ ਇਹਨਾਂ ਲੋਕਾਂ ਨੂੰ ਜਿਹੜੇ ਇਹ ਅੱਤਵਾਦ ਫੈਲਾਉਂਦੇ ਆ, ਇਹਨਾਂ ਨੂੰ ਉਹਨਾਂ ਨੇ ਕੰਟਰੋਲ ਕੀਤਾ। ਹਾਂਜੀ ਕੁਲਦੀਪ ਸਿੰਘ ਜੀ, ਆਪਣੀ ਗੱਲ ਸਾਂਝੀ ਕਰੋ।
ਹਾਂਜੀ, ਇਹ ਸੰਧੂ ਸਾਹਿਬ ਦੁਬਾਰਾ ਫਿਰ ਪਤਾ ਕਿੱਦਾਂ, ਇਹ ਮੈਂ ਤੁਹਾਨੂੰ ਇਹ ਅਗਲੀ ਗੱਲ ਇਹ ਕਹਿਣਾ ਚਾਹੁੰਦਾ ਵਾਂ, ਤੁਸੀਂ ਖੜਕੇ ਸਾਹਿਬ ਦਾ ਬਿਆਨ ਸੁਣਾਇਆ, ਤੁਸੀਂ ਇਹ ਜਿੱਦਾਂ ਹੁਣ ਆਲ ਪਾਰਟੀ ਮੀਟਿੰਗ ਸੀ, ਪ੍ਰਧਾਨ ਮੰਤਰੀ ਦੌਰਾ ਆਪਣਾ ਛੱਡ ਕੇ ਆ ਗਿਆ, ਵਿੱਤ ਮੰਤਰੀ ਜਿਹੜੀ ਅਮਰੀਕਾ ਦੇ ਦੇ ਹੀਰੋ ਦੇ ਦੌਰੇ ਤੇ ਗਈ ਸੀ, ਉਹ ਛੱਡ ਕੇ ਆ ਗਈ, ਛੱਡ ਕੇ ਆ ਗਈ।
ਹਾਂ। ਹੂੰ ਹੂੰ
ਸਾਡੇ ਜਿਹੜੇ ਨੇ ਜਿਹੜੇ ਆਪੋਜੀਸ਼ਨ ਦੇ ਲੀਡਰ ਨੇ ਉਹ ਕਿੱਥੇ ਨੇ?
ਹੂੰ
ਤੇ ਜੇ ਆਪੋਜੀਸ਼ਨ ਦੇ ਲੀਡਰ ਨੇ, ਉਹਨਾਂ ਦਾ ਜੀਜਾ ਬਿਆਨ ਦਿੰਦਾ ਕਿ ਇਹ ਮੁਸਲਮ ਧਰਮ ਦੇ ਉੱਤੇ ਧਰਮ ਆਪਣਾ ਤਸ਼ੱਦਦ ਹੋ ਰਿਹਾ, ਤੇ ਤੁਸੀਂ ਇਹ ਕਿੰਨਾ ਕੁ ਚੰਗਾ ਸਮਝਦੇ ਹੋ ਇਹਨੂੰ?
ਹੂੰ
ਦੂਸਰੀ ਗੱਲ ਹੈ, ਹੁਣ ਮੈਂ ਜਿਹੜੀ ਇਹ ਗੱਲ ਕਰਨ ਲੱਗਾ, ਜਿਹੜੀ ਜਿਹੜਾ ਵੀ ਉੱਥੇ ਐਕਸੀਡੈਂਟ ਹੋਇਆ, ਤੁਸੀਂ ਸੰਧੂ ਸਾਹਿਬ ਤੁਸੀਂ ਆਪਣੀ ਲਾਈਫ ਦੇ ਵਿੱਚ ਕਦੀ ਇਹ ਸੋਚਿਆ ਵੀ ਲੋਕਾਂ ਦੇ ਉੱਥੇ ਪੈਂਟਾਂ ਖਲਾ ਖਲਾ ਕੇ ਤੇ ਕੱਪੜੇ ਖਲਾ ਖਲਾ ਵੇਖੇ ਗਏ ਤੇ ਸੁੰਨਤਾਂ ਵੇਖੀਆਂ ਗਈਆਂ ਨੇ ਵੀ ਇਹ ਇਹ ਹੈਗਾ ਆਪਣਾ ਕਲਮਾ ਪੜੋ ਤੇ ਇਹ ਸੁੰਨਤ ਹੈਗੀ ਕਿ ਨਹੀਂ ਹੈਗੀ?
ਹੂੰ
ਇਹ ਆਉਣ ਵਾਲੇ ਆਉਣ ਵਾਲੇ ਤੁਸੀਂ ਥੋੜੇ ਟਾਈਮ 'ਚ ਦੇਖਿਓ, ਇਹ ਬਹੁਤ ਵੱਡਾ ਐਕਸ਼ਨ ਹੋਏਗਾ। ਦੂਸਰੀ ਗੱਲ ਹੈ, ਅਮਰੀਕਾ, ਇਜ਼ਰਾਈਲ ਤੇ ਪੁਟਿਨ ਵਰਗੇ ਸਾਰੇ, ਈਵਨ ਕੀ ਇੱਕ ਹਿੰਦੂ ਆਪਣਾ ਮੁਸਲਮ ਦੇਸ਼ ਸਾਊਦੀ ਅਰਬ ਜਿਹੜੇ ਦੌਰੇ ਤੇ ਗਏ ਸੀ, ਸਾਰਿਆਂ ਨੇ ਨਿਖੇਧੀ ਕੀਤੀ ਹੈ। ਤੇ ਲੇਕਿਨ ਸਾਡਾ ਤੁਸੀਂ ਤੁਸੀਂ ਨਹੀਂ, ਪਰ ਤੁਸੀਂ ਤੁਸੀਂ ਸੰਧੂ ਸਾਹਿਬ, ਤੁਸੀਂ ਸਾਡੀ ਸਟੇਟ ਜਿਹੜੀ ਪੰਜਾਬ ਸਟੇਟ ਜਿੱਥੋਂ ਤੁਸੀਂ ਬੈਠ ਕੇ ਕੰਮ ਕਰਨ ਡਏ ਹੋ, ਤੁਸੀਂ ਸਾਡੇ ਸਾਡਾ ਤੁਸੀਂ ਸਾਡੇ ਵੀ ਉਹ ਮੁੱਖ ਮੰਤਰੀ ਜੀ ਕੋਲ ਡਿਬੇਟ ਚਲਾ ਦੇਣੀ ਸੀ।
ਸਭ ਨੇ ਨਿਖੇਧੀ ਕੀਤੀ।
<laughs> ਚਲੋ,
ਸਾਨੂੰ ਖਤਰਾ ਹੈਗਾ ਕਿ ਨਹੀਂ ਹੈਗਾ?
ਮਿਹਰਬਾਨੀ, thank you, thank you Kuldeep Singh ji.
ਨਹੀਂ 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 ਨਹੀਂ, ਮੈਂ ਤੀਹ ਤੀਹ ਸੈਕਿੰਡ ਹੋਰ ਨੇ ਜੀ ਮੇਰੇ, ਤੀਹ ਸੈਕਿੰਡ ਹੋਰ ਨੇ।
ਹਾਂ ਹਾਂ ਹਾਂ
ਇਹ ਆਪਣਾ ਸੰਧੂ ਸਾਹਿਬ, ਇਹ ਤੁਸੀਂ ਵੇਖੋ, ਇਹ ਬੜਾ ਹੋਰ ਪਾਸੇ ਜਾ ਰਿਹਾ ਸਾਰਾ ਕੁਝ। ਜੇ ਕੋਈ ਕਹੇਗਾ ਨਾ ਵੀ ਉਹ ਇਲੈਕਸ਼ਨ ਦਾ ਟਾਈਮ ਸੀ, ਫਲਾਣਾ ਸੀ, ਹੁਣ ਕਿਹੜਾ ਇਲੈਕਸ਼ਨ ਹੋ ਗਿਆ ਜੀ?
ਦੇਖੋ ਕੁਲਦੀਪ ਸਿੰਘ ਜੀ, ਮੁੱਖ ਮੰਤਰੀ ਨੇ ਕਿਹਾ ਵਾ ਕਿ ਜਿਹੜੇ ਸਾਡੇ ਲੋਕ ਉੱਥੇ ਸੈਲਾਨੀ ਗਏ ਹੋਏ ਨੇ, ਪੰਜਾਬੀ ਸਿੱਖ, ਉਹਨਾਂ ਨੂੰ ਉਹ ਸਹੀ ਸਲਾਮਤ ਵਾਪਸ ਲੈ ਕੇ ਆਉਣਗੇ। ਇੱਕ ਤੇ ਇਹ ਡਿਵੈਲਪਮੈਂਟ ਹੈ, ਇੱਕ ਮਿੰਟ, ਇੱਕ ਤੇ ਇਹ ਡਿਵੈਲਪਮੈਂਟ ਆ, ਇੱਕ ਸਰੀ
ਨਹੀਂ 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 ਸੰਧੂ ਸਾਹਿਬ, ਨਹੀਂ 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 ਸਰ, ਮੇਰੀ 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 ਸੰਧੂ ਸਾਹਿਬ, ਤੁਸੀਂ ਇੱਕ ਆਪਣੀ ਪੱਤਰਕਾਰੀ ਚ ਦੱਸ ਕੇ ਜਾਇਓ ਕਿ ਇਸ ਵੇਲੇ ਜਿੰਨਾ ਵੀ ਤੁਸੀਂ ਆਪਣਾ ਦਰਸਾਇਆ ਤੇ ਵੀਡੀਓ ਦਿਖਾਈ ਹੈ ਕਿ ਜਿੰਨੇ ਵੀ ਉੱਥੇ ਮੁਸਲਮਾਨ ਨੇ, ਜਿੰਨੇ ਸਿੱਖ ਨੇ, ਸਾਰੇ ਉਹਨਾਂ ਨੇ ਪੱਕੀ ਮਾਰਕੀਟ ਬੰਦ ਕੀਤੀ ਹੋਈ ਹੈ ਤੇ ਸਾਰੇ ਉਹ ਬਿਲਕੁਲ ਬਣੇ ਬਣੇ ਵੀ
ਹਾਂ, ਸਾਰੇ ਸਾਰਿਆਂ ਨੇ ਸਾਰਿਆਂ ਨੇ ਸ਼ੋਕ ਪ੍ਰਗਟ ਕੀਤਾ ਜੀ, ਸਾਰੇ ਸ਼ੌਕ ਦੇ ਵਿੱਚ ਨੇ, ਬਿਲਕੁਲ ਠੀਕ ਹੈ।
ਕਦੀ ਕਦੀ ਤੁਹਾਡੀ ਲਾਈਫ ਤੋਂ ਕਦੀ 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 ਤੁਹਾਡੀ ਲਾਈਫ 'ਚ ਪਹਿਲਾਂ ਵੀ ਕਦੀ ਇਹੋ ਜਿਹਾ ਕੰਮ ਹੋਇਆ ਸੀ? ਇਹ ਦੱਸਿਓ ਜੀ, ਮਿਹਰਬਾਨੀ।
ਬਹੁਤ ਘੱਟ ਹੁੰਦਾ ਇਸ ਤਰ੍ਹਾਂ, ਐਰਕੀ ਸਾਰੇ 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 ਅੱਤਵਾਦ ਦੇ ਖਿਲਾਫ ਖੜੇ ਹੋ ਰਹੇ ਆ, ਬਿਲਕੁਲ ਠੀਕ ਹੈ।
ਤੁਹਾਡੇ ਪ੍ਰੋਗਰਾਮ ਤੇ ਹਮੇਸ਼ਾ ਬੜਾ ਵਧੀਆ ਚੜ੍ਹਦੀ ਕਲਾ ਜੀ।
ਮਿਹਰਬਾਨੀ, thank you Kuldeep Singh ji, ਮਿਹਰਬਾਨੀ। ਮੈਂ ਇੱਥੇ ਵੀ ਦੱਸਣਾ ਚਾਹੁੰਦਾ ਵਾਂ ਕਿ ਉੱਥੇ ਕਈ ਬੜੇ ਅੱਛੇ ਇਨਸਾਨ ਇਨਸਾਨੀਅਤ ਦੇ ਨਾਂ ਦੇ ਉੱਤੇ, ਇਨਸਾਨੀਅਤ ਦਾ ਐਗਜ਼ਾਮਪਲ ਵੀ ਉੱਥੇ ਨਜ਼ਰ ਆਉਂਦਾ ਵਾ। ਸ੍ਰੀਨਗਰ ਦੇ ਵਿੱਚ ਇੱਕ ਗੁਰਦੁਆਰਾ ਵਾ ਔਰ ਗੁਰਦੁਆਰੇ ਦੀ ਜਿਹੜੀ ਮੈਨੇਜਮੈਂਟ ਆ, ਉਹਨਾਂ ਨੇ ਜਿੰਨੇ ਸੈਲਾਨੀ ਨੇ ਉੱਥੇ ਸਾਰਿਆਂ ਨੂੰ ਕਿਹਾ ਕਿ ਤੁਸੀਂ ਲੰਗਰ ਛਕੋ, ਜਿੰਨਾ ਦੇਰ ਰਹਿਣਾ ਚਾਹੋ ਰਹਿ ਸਕਦੇ ਜੇ। ਔਰ ਇਸ ਤੋਂ ਇਲਾਵਾ ਉਹਨਾਂ ਇਹ ਵੀ ਕਿਹਾ ਕਿ ਤੇ ਜਾਣਾ ਵੀ ਹੋਵੇ ਤੇ ਸਾਡੇ ਹੀ ਗੱਡੀਆਂ ਪ੍ਰੋਵਾਈਡ ਕਰਾਂਗੇ, ਜਾਵਾਂਗੇ ਔਰ ਅਸੀਂ ਕੋਈ ਪੈਸਾ ਨਹੀਂ ਲਵਾਂਗੇ। ਸੋ ਇਨਸਾਨੀਅਤ ਵੀ ਕਈ ਵਾਰ ਇਹੋ ਜਿਹੇ ਮੌਕੇ ਤੇ ਸਾਹਮਣੇ ਆ ਜਾਂਦੀ ਆ ਔਰ ਇਹਨਾਂ ਲੋਕਾਂ ਦੀ ਅਸੀਂ ਸ਼ਲਾਘਾ ਕਰਨੀ ਚਾਹੁੰਦੇ ਆ ਜਿਹੜੇ ਇਸ ਤਰ੍ਹਾਂ ਪੀੜਿਤ ਲੋਕਾਂ ਦੀ ਮਦਦ ਦੇ ਵਿੱਚ ਇਸ ਵੇਲੇ ਉਤਰੇ ਹੋਏ ਨੇ। ਸਾਡੇ ਨਾਲ ਮੁਕੱਦਰ ਸਿੰਘ ਜੁੜੇ ਨੇ ਸੰਗਰੂਰ ਤੋਂ, ਔਰ ਮੇਰੀ ਪਹਿਲਾਂ ਮੈਂ ਗੁਜ਼ਾਰਿਸ਼ ਅਗਲੀ ਕਾਲ ਲਾਈਨ ਤੋਂ ਪਹਿਲਾਂ ਕਾਈਂਡਲੀ ਬਰੀਫ ਰਿਓ, ਕਿਉਂਕਿ ਮੈਨੂੰ ਪਤਾ ਅੱਜ ਵਾਲੇ ਮਸਲੇ ਤੇ ਕਾਲਸ ਕਾਫੀ ਆਉਣਗੀਆਂ, ਸੋ ਕਾਈਂਡਲੀ ਬਰੀਫ ਰਿਓ। ਮੁਕੱਦਰ ਸਿੰਘ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰੋਤਿਆਂ ਨੂੰ, ਸਤਿ ਸ਼੍ਰੀ ਅਕਾਲ ਜੀ।